ਇਨਸਾਨ ਸਾਰੀ ਉਮਰ ਧਨ, ਮੌਜ ਮਸਤੀ, ਰਿਸ਼ਤੇ ਨਾਤੇ, ਦੁਨਿਆਵੀ ਦੌੜ ਵਿੱਚ ਖਰਚ ਕਰ ਦਿੰਦਾ ਹੈ, ਪਰ ਇੱਕ ਸਭ ਤੋਂ ਕੀਮਤੀ ਖਜ਼ਾਨੇ ਨੂੰ ਭੁੱਲ ਜਾਂਦਾ ਹੈ, ਆਪਣੀ ਰੂਹ ਦੇ ਦਰਵਾਜ਼ੇ ਨੂੰ, ਜਿਸ ਨੂੰ ਖੋਲ੍ਹਣ ਨਾਲ ਸਾਰੇ ਦੁੱਖ ਤਕਲੀਫਾਂ ਖਤਮ ਹੋ ਜਾਂਦੀਆਂ ਨੇ। ਸਾਧ ਸੰਗਤ ਜੀ, ਜੋ ਅੱਜ ਦਾ ਹੁਕਮਨਾਮਾ ਤੁਹਾਨੂੰ ਗੁਰੂ ਜੀ ਉਪਦੇਸ਼ ਦੇਣਾ ਚਾਹ ਰਹੇ ਨੇ, ਮੇਰੇ ਨਾਲ ਜੁੜੇ ਰਹੋ ਤੇ ਐਂਡ ਤੱਕ ਬਣੇ ਰਹੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਤੁਹਾਡੇ ਲਈ ਇੱਕ ਲਾਈਕ ਨਾਲ ਮੈਨੂੰ ਕਾਫੀ ਹੱਲਾਸ਼ੇਰੀ ਮਿਲਦੀ ਹੈ। ਚਲੋ ਅੱਜ ਦੀ ਕਥਾ ਸ਼ੁਰੂ ਕਰਦੇ ਹਾਂ। ਇੱਕ ਪਿੰਡ ਵਿੱਚ ਰਾਮ ਸਿੰਘ ਨਾਮ ਦਾ ਬੜਾ ਧਨਵਾਨ ਕਿਸਾਨ ਰਹਿੰਦਾ ਸੀ। ਜ਼ਮੀਨ ਬੇਹੱਦ ਵੱਡੀ, ਘਰ ਮਹਿਲ ਵਰਗਾ, ਪੁੱਤਰ ਪੁੱਤਰੀਆਂ ਸੁਖੀ ਸਮਰਿੱਧੀ, ਪਰ ਉਸ ਦੇ ਅੰਦਰ ਹਮੇਸ਼ਾ ਬੇਚੈਨੀ ਰਹਿੰਦੀ। ਰਾਤ ਨੂੰ ਸੌਂਦਾ ਨਹੀਂ ਸੀ, ਦਿਨ ਨੂੰ ਵੀ ਮਨ ਵਿੱਚ ਡਰ ਤੇ ਫਿਕਰ ਰਹਿੰਦਾ ਸੀਗਾ। ਜੋ ਇਹਦਾ ਹੁਕਮਨਾਮਾ ਸਾਧ ਸੰਗਤ ਜੀ, ਧਨਾਸਰੀ ਮਹੱਲਾ ਤੀਜਾ। ਕਾਚਾ ਧਨ ਸਾਚਾ ਮੁਖ ਗਵਾਰ, ਮਨਮੁਖ ਭੁੱਲੇ ਅੰਧ ਗਵਾਰ, ਵਿਖਿਆ ਕੇ ਧਨ ਸਦਾ ਦੁੱਖ ਹੋਏ, ਨਾ ਸਾਥ ਚਾਲੇ ਨਾ ਪ੍ਰਾਪਤ ਹੋਏ। ਹੁਣ ਇਸ ਰਿਲੇਟਡ ਮੈਂ ਕਥਾ ਵੀ ਸੁਣਾਵਾਂਗਾ, ਜਿਹਦੇ ਨਾਲ ਤੁਸੀਂ ਜਲਦੀ ਫੋਲੋ ਕਰ ਜਾਓਗੇ। ਪਿੰਡ ਵਿੱਚ ਇੱਕ ਗੁਰਸਿੱਖ ਸੰਤ ਆਏ। ਸਭ ਲੋਕ ਉਹਨਾਂ ਕੋਲ ਆਸ਼ੀਰਵਾਦ ਲਈ ਗਏ। ਰਾਮ ਸਿੰਘ ਵੀ ਗਿਆ। ਉਸਨੇ ਆਪਣੀ ਸਮੱਸਿਆ ਦੱਸੀ, ਬਾਬਾ ਜੀ, ਮੇਰੇ ਕੋਲ ਸਭ ਕੁਝ ਹੈ, ਪਰ ਜਿਹੜਾ ਮੇਰਾ ਮਨ ਹੈ ਉਹ ਖੁਸ਼ ਜਿਹਾ ਨਹੀਂ ਰਹਿੰਦਾ, ਨੀਂਦ ਨਹੀਂ ਆਉਂਦੀ, ਖੁਸ਼ੀ ਨਹੀਂ ਮਿਲਦੀ। ਬਾਬਾ ਜੀ ਮੁਸਕਰਾ ਕੇ ਕਹਿੰਦੇ ਹਨ, ਪੁੱਤਰ, ਤੇਰੇ ਕੋਲ ਸਭ ਕੁਝ ਹੈ, ਪਰ ਤੂੰ ਆਪਣਾ ਅਸਲ ਖਜ਼ਾਨਾ ਖੋਲ੍ਹਿਆ ਹੀ ਨਹੀਂ। ਰਾਮ ਸਿੰਘ ਹੈਰਾਨ ਹੋਇਆ, ਅਸਲ ਖਜ਼ਾਨਾ ਤਾਂ ਕਿੱਥੇ ਹੈ? ਬਾਬੇ ਜੀ ਨੂੰ ਉਹਨਾਂ ਨੇ ਪੁੱਛਿਆ ਤਾਂ ਮੇਰੇ ਘਰ ਵਿੱਚ ਸੋਨਾ ਚਾਂਦੀ ਦੇ ਖਜ਼ਾਨੇ ਤਾਂ ਹੈ ਹੀ ਨੇ। ਬਾਬਾ ਜੀ ਨੇ ਸ਼ਬਦ 'ਚ ਉਦਾਹਰਨ ਕਰਕੇ ਉਹਨਾਂ ਨੂੰ ਦੱਸਿਆ, ਕਾਇਆ ਕੰਜ ਸੁੱਚੇ ਮੁਖ ਦਵਾਰ, ਮਨਮੁਖ ਭੂਲੇ ਅੰਧ ਅਗਿਆਨ, ਮੰਦਾ ਕੈ ਹਥਿਆ ਸਦਾ ਦੁੱਖ ਹੋਏ, ਨਾ ਸਾਚ ਚਾਚੇ ਨਾ ਸਮਾਪਤ ਹੋਏ। ਹੁਣ ਇਹਦਾ ਸਾਧ ਸੰਗਤ ਜੀ ਕਥਾ ਨਾਲ ਹੀ ਮੈਂ ਤੁਹਾਨੂੰ ਅੱਗੇ ਉਦਾਹਰਨ ਜਲਦੀ ਸਮਝ ਹੋ ਜਾਏਗੀ। ਬਾਬਾ ਜੀ ਸਮਝਾਉਂਦੇ ਹਨ ਕਿ ਸਰੀਰ ਇੱਕ ਕਾਇਆ, ਇੱਕ ਕੰਜ ਤਿਜੋਰੀ ਹੈ। ਇਸ ਵਿੱਚ ਇੱਕ ਅਜਿਹਾ ਹੀਰਾ ਹੈ ਜੋ ਦੁਨੀਆ ਦੇ ਸਾਰੇ ਹੀਰਿਆਂ ਤੋਂ ਕੀਮਤੀ ਹੈ। ਉਹ ਹੀਰਾ ਦਾ ਹੈਗਾ ਨਾਮ ਸਿਮਰਨ, ਗੁਰਬਾਣੀ ਦਾ ਖਜ਼ਾਨਾ। ਜਿਹੜਾ ਮਨੁੱਖ ਇਹ ਖਜ਼ਾਨਾ ਲੱਭ ਲੈਂਦਾ ਹੈ, ਉਹ ਮੁਕਤੀ ਦੇ ਦਰਵਾਜ਼ੇ ਤੱਕ ਪਹੁੰਚ ਜਾਂਦਾ ਹੈ। ਪਰ ਜਿਹੜਾ ਮਨੁੱਖ ਦੁਨੀਆ ਦੇ ਪਿੱਛੇ ਲੱਗ ਕੇ ਇਸ ਖਜ਼ਾਨੇ ਨੂੰ ਭੁੱਲ ਜਾਂਦਾ ਹੈ, ਉਹ ਅਗਿਆਨਤਾ ਦੇ ਹਨੇਰੇ ਵਿੱਚ ਫਸ ਜਾਂਦਾ ਹੈ। ਉਸ ਨੂੰ ਕਦੇ ਅਸਲ ਸੁੱਖ ਨਹੀਂ ਮਿਲ ਪਾਉਂਦਾ। ਬੇਅੰਤ ਧਨ ਹੋਵੇ ਪਰ ਅੰਦਰੋਂ ਖਾਲੀ ਹੀ ਰਹਿ ਜਾਂਦਾ ਹੈ। ਰਾਮ ਸਿੰਘ ਦੀ ਜ਼ਿੰਦਗੀ ਦਾ ਮੋੜ। ਇਹ ਗੱਲ ਜਦੋਂ ਸੀਗੀ ਰਾਮ ਸਿੰਘ ਦੇ ਦਿਲ ਵਿੱਚ ਬੈਠੀ ਤਾਂ ਉਹ ਸੋਚਣ ਲੱਗਾ, ਸੱਚੀ ਗੱਲ ਹਨ ਬਾਬਾ ਜੀ, ਮੇਰੀ ਤਿਜੋਰੀਆਂ ਸੋਨੇ ਨਾਲ ਤਾਂ ਭਰੀਆਂ ਹੋਈਆਂ ਹਨ, ਪਰ ਮੇਰਾ ਅੰਦਰੋਂ ਜਿਹੜਾ ਮਨ ਹੈ ਉਹ ਖਾਲੀ ਹੈ। ਮੈਂ ਕਦੇ ਨਾਮ ਸਿਮਰਨ ਨਹੀਂ ਕੀਤਾ, ਕਦੇ ਗੁਰਬਾਣੀ ਨੂੰ ਨਹੀਂ ਪੜ੍ਹਿਆ। ਉਸਨੇ ਨਿਸ਼ਚਾ ਕੀਤਾ ਕਿ ਹੁਣ ਉਹ ਆਪਣੀ ਜ਼ਿੰਦਗੀ ਬਦਲੇਗਾ। ਸਿਮਰਨ ਦਾ ਆਰੰਭ ਕੀਤਾ ਉਹਨੇ ਸ਼ੁਰੂ ਕਰਨਾ। ਸਾਧ ਸੰਗਤ ਜੀ, ਰੋਜ਼ ਸਵੇਰੇ ਉਹ ਆਸਾ ਦੀ ਵਾਰ ਸੁਣਦਾ, ਸਿਮਰਨ ਕਰਦਾ, ਗੁਰਮੁਖੀ ਲਿਪੀ ਵਿੱਚ ਬਾਣੀ ਪੜ੍ਹਨਾ ਸਿੱਖੀ ਉਹਨੇ। ਕੁਝ ਮਹੀਨਿਆਂ ਵਿੱਚ ਹੀ ਉਸਦੇ ਚਿਹਰੇ 'ਤੇ ਰੋਸ਼ਨੀ ਆ ਗਈ। ਜਿਹੜਾ ਮਨ ਪਹਿਲਾਂ ਹਮੇਸ਼ਾ ਬੇਚੈਨ ਰਹਿੰਦਾ ਸੀ, ਉਹ ਸ਼ਾਂਤ ਹੋ ਗਿਆ। ਘਰ ਵਾਲਿਆਂ ਨੇ ਵੀ ਬਦਲਾਅ ਦੇਖ ਕੇ ਉਹ ਕਹਿੰਦੇ ਸਨ ਕਿ ਪਿਤਾ ਜੀ ਵੀ ਉਹਨੂੰ ਕਹਿੰਦੇ ਸਨ ਕਿ ਤੂੰ ਯਾਰ, ਤੇਰੇ ਚਿਹਰੇ 'ਤੇ ਜਿਹੜਾ ਆਹ ਨੂਰ ਹੈ, ਇਹ ਪਰਮਾਤਮਾ ਦਾ, ਧਨ ਵੀ ਤੇਰੇ ਕੋਲ ਹੈਗਾ, ਹੁਣ ਨੂਰ ਵੀ ਆ ਗਿਆ ਤੇਰੇ ਕੋਲ, ਹੁਣ ਸਭ ਕੁਝ ਤੈਨੂੰ ਮਿਲ ਗਿਆ। ਕਥਾ ਤੋਂ ਸਾਨੂੰ ਆਹੀ ਸਿੱਖਿਆ ਮਿਲਦੀ ਹੈ ਸਾਧ ਸੰਗਤ ਜੀ, ਸਰੀਰਕ ਇੱਕ ਤਿਜੋਰੀ ਹੈ, ਇਸ ਵਿੱਚ ਖਜ਼ਾਨਾ ਨਾਮ ਦਾ ਹੈ। ਮਨਮੁਖ ਅਗਿਆਨਤਾ ਵਿੱਚ ਰਹਿੰਦਾ ਹੈ, ਸਾਰੀ ਉਮਰ ਦੁਨਿਆਵੀ ਦੌੜਾਂ ਵਿੱਚ ਖਰਚ ਕਰ ਦਿੰਦਾ ਹੈ। ਉਹ ਵੀ ਜ਼ਰੂਰੀ ਹੈ ਸਾਧ ਸੰਗਤ ਜੀ, ਖੂਬ ਪੈਸਾ ਕਮਾਓ, ਧਨ ਕਮਾਓ, ਪਰ ਨਾਲ ਨਾਮ ਵੀ ਸਿਮਰਨ ਜ਼ਰੂਰੀ ਹੈ, ਕਿਉਂਕਿ ਅੰਤ ਵੇਲੇ ਉਹਨੇ ਹੀ ਨਾਲ ਜਾਣਾ ਤੇ ਜਨਮ ਮਰਨ ਦਾ ਜਿਹੜਾ ਗੇੜ ਹੈ, ਇਸ ਚੀਜ਼ ਨਾਲ ਹੀ ਉਹ ਦੂਰ ਹੋਣਾ। ਗੁਰਮੁਖ ਉਹੀ ਹੈ ਜੋ ਗੁਰਬਾਣੀ ਦੇ ਅਨੁਸਾਰ ਚੱਲ ਕੇ ਨਾਮ ਸਿਮਰਨ ਕਰਦਾ ਹੈ। ਅਸਲ ਮੁਕਤੀ ਤੇ ਸੁੱਖ ਜਿਹੜਾ ਹੈਗਾ ਧਨ ਪਦਾਰਥਾਂ ਨਾਲ ਨਹੀਂ, ਹਾਂ, ਉਹਦੇ ਨਾਲ ਦੁਨਿਆਵੀ ਸੁੱਖ ਜ਼ਰੂਰ ਨੇ, ਪਰ ਜਿਹੜਾ ਅਸਲੀ ਨਾਮ ਨਾਲ ਹੈ ਸੁੱਖ, ਉਹ ਅੰਦਰੋਂ ਫਿਲਟਰ ਕਰਦਾ, ਪਲੱਸ ਜਿਹੜਾ ਤੁਸੀਂ ਦਰਗਾਹ 'ਚ ਜਾਣਾ, ਉਹ ਵਾਲਾ ਅਸਲੀ ਸੁੱਖ ਹੈ। ਅੱਜ ਦੇ ਸਮੇਂ ਦੇ ਨਾਲ ਜੇ ਆਪਾਂ ਨੂੰ ਕਰੀਏ, ਅੱਜ ਦੇ ਇਨਸਾਨ ਕੋਲ ਮੋਬਾਇਲ ਨੇ, ਗੱਡੀਆਂ, ਬੰਗਲੇ, ਬਿਜ਼ਨਸ, ਸੋਸ਼ਲ ਮੀਡੀਆ 'ਤੇ ਹੈ ਨਾ, ਪਰ ਅੰਦਰੋਂ ਖਾਲੀਪਨ ਹੈ, ਅੰਦਰੋਂ ਤਣਾਅ ਹੈ, ਇਹਨੂੰ ਮਨੁੱਖ ਨੂੰ ਘੇਰਿਆ ਹੋਇਆ ਹੈ। ਸਾਨੂੰ ਵੀ ਇਹ ਸੋਚਣਾ ਚਾਹੀਦਾ, ਅਸੀਂ ਸਾਰੀ ਉਮਰ ਫੋਨ, ਪੈਸੇ, ਰਿਸ਼ਤਿਆਂ ਵਿੱਚ ਖਰਚ ਕਰ ਰਹੇ ਹਾਂ, ਕਿ ਅਸੀਂ ਕਦੇ ਨਾਮ ਸਿਮਰਨ ਦੀ ਤਿਜੋਰੀ ਖੋਲ੍ਹੀ ਹੈ? ਹੁਣ ਸਾਧ ਸੰਗਤ ਜੀ, ਜੇਕਰ ਅਸੀਂ ਹੁਣ ਤੋਂ ਨਾਮ ਸਿਮਰਨ ਕਰਨਾ ਸ਼ੁਰੂ ਕਰ ਦਈਏ, ਗੁਰਬਾਣੀ ਪੜ੍ਹਨਾ ਸ਼ੁਰੂ ਕਰ ਦਈਏ, ਤਾਂ ਅਸਲ ਸੁੱਖ ਮਿਲੇਗਾ। ਜਿਵੇਂ ਰਾਮ ਸਿੰਘ ਦੀ ਜ਼ਿੰਦਗੀ ਬਦਲੀ, ਉਸੇ ਤਰ੍ਹਾਂ ਸਾਡੀ ਜ਼ਿੰਦਗੀ ਵੀ ਰੋਸ਼ਨ ਹੋ ਸਕਦੀ ਹੈ। ਨਾ ਧਨ ਸਦਾ ਨਾਲ ਜਾਂਦਾ ਹੈ, ਨਾ ਸ਼ੌਂਕ ਸਦਾ ਨਾਲ ਜਾਂਦਾ ਹੈ, ਸਿਰਫ ਨਾਮ ਅਤੇ ਚੰਗੇ ਕਰਮ ਹੀ ਨਾਲ ਜਾਂਦੇ ਹਨ। ਕਾਇਆ ਦੀ ਤਿਜੋਰੀ ਖੋਲ੍ਹੋ, ਨਾਮ ਦਾ ਹੀਰਾ ਲੱਭੇਗਾ ਹੀ ਲੱਭੇਗਾ। ਜਿਹੜਾ ਸੰਪੂਰਨ ਸੰਦੇਸ਼ ਹੈ ਸਾਧ ਸੰਗਤ ਜੀ, ਜਿਸ ਨੇ ਨਾਮ ਜੋੜ ਲਿਆ, ਉਸ ਦੇ ਦੁੱਖ ਮਿਟ ਗਏ, ਉਸ ਦਾ ਮਨ ਪਰਮਾਤਮਾ ਨਾਲ ਜੁੜ ਗਿਆ। ਜਿਸ ਨੇ ਨਾਮ ਭੁੱਲ ਗਿਆ, ਉਹ ਫਿਰ ਮਤਲਬ ਦੁਨਿਆਵੀ ਸੁੱਖ ਤਾਂ ਚਲੋ ਪਾ ਲੇਗਾ, ਪਰ ਜਿਹੜਾ ਅਸਲੀ ਸੁੱਖ ਹੈ ਨਾ, ਉਹਦਾ ਨਾਮ ਸਿਮਰਨ ਹੀ ਹੈ। ਸੋ ਕਿਰਪਾ ਕਰਕੇ ਉਹਨੂੰ ਯਾਦ ਜ਼ਰੂਰ ਕਰਿਆ ਕਰੋ ਸਾਧ ਸੰਗਤ ਜੀ। ਕਥਾ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ 'ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕੋਈ ਭੁੱਲ ਚੁੱਕ ਹੋ ਗਈ ਹੋਵੇ ਸਾਧ ਸੰਗਤ ਜੀ ਤਾਂ ਮਾਫ ਕਰ ਦਿਓ। ਪਲੱਸ ਬੈਲ ਆਈਕਨ 'ਤੇ ਬਟਨ ਦਬਾ ਲਿਓ ਜੇ ਤੁਸੀਂ ਨਹੀਂ ਦੱਬਿਆ ਹੋਇਆ, ਤਾਂ ਕਿ ਜਦੋਂ ਮੈਂ ਨਵਾਂ ਹੁਕਮਨਾਮਾ ਸਵੇਰੇ ਜਦੋਂ ਮੈਂ ਅਪਲੋਡ ਕਰਾਂ ਤੇ ਤੁਹਾਡੇ ਤੱਕ ਉਹਦੀ ਨੋਟੀਫਿਕੇਸ਼ਨ ਮਿਲ ਜਾਵੇ ਤੇ ਤੁਹਾਡੀ ਵੀ ਗੁਰੂ ਸਾਹਿਬ ਜੀ ਕੋਲ ਹਾਜ਼ਰੀ ਲੱਗ ਸਕੇ। ਹੋ ਸਕੇ ਤਾਂ ਇਹਨੂੰ ਸ਼ੇਅਰ ਵੀ ਕਰ ਦਿਓ, ਤਾਂ ਕਿ ਗੁਰੂ ਜੀ ਕਹਿੰਦੇ ਨੇ ਆਪ ਜਪੋ ਅਵਰਾ ਨਾਮ ਜਪਾਓ, ਇਹਦੇ ਨਾਲ ਵੀ ਤੁਹਾਡੇ ਜਿਹੜੇ ਹੈਗੇ ਨੇ ਭਾਗ ਖੁੱਲ੍ਹ ਜਾਂਦੇ ਨੇ, ਉਹ ਵੀ ਪਲੱਸ ਜਿਹੜਾ ਸੁਣਨ ਵਾਲਾ ਬੰਦਾ ਹੋਵੇ। ਠੀਕ ਹੈ ਨਾ ਸਾਧ ਸੰਗਤ ਜੀ, ਮੇਰਾ ਤੁਸੀਂ ਕਹਿਣਾ ਸਮਝ ਗਏ ਹੋਵੋਗੇ। ਸੋ ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।